ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪੱਟੀ ਸ਼ਹਿਰ ਦੇ ਵਿੱਚ। ਖਾਸ ਪੱਟੀ ਸ਼ਹਿਰ ਵਿਜ਼ਿਟ ਕਰਨੀ ਹੈ ਦੋਸਤੋ। ਤਹਿਸੀਲ ਪੱਟੀ ਆ, ਜ਼ਿਲ੍ਹਾ ਵੀ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਨਿਤਿਨ ਦੇ ਕੋਲੇ ਆਏ ਆ, ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਇਸ ਘਰੋਂ ਆਪਾਂ ਕਾਫੀ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਆਪਣੇ ਚੈਨਲ ਦੇ ਉੱਪਰ। ਅੱਜ ਵਹਿੜਾਂ ਦਿਖਾਵਾਂਗੇ ਦੋਸਤੋ ਤੁਹਾਨੂੰ, ਘੱਟੋ ਘੱਟ ਵੀ 8 ਤੋਂ 9 ਨਗ ਹੋਣਗੇ। ਹਰ ਇੱਕ ਪਸ਼ੂ ਦੀ, ਹਰ ਇੱਕ ਗਾਂ ਦੀ ਜਿਹੜੀ ਆ, ਹਰ ਇੱਕ ਵਹਿੜ ਦੀ ਪੂਰੀ ਇਨਫੋਰਮੇਸ਼ਨ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਕਵਰ ਕਰਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ, ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲਣ ਵਾਲੀ ਹੈ ਦੋਸਤੋ। ਠੀਕ ਹੈ ਜੀ। ਕਿੰਨੀ ਮਿਲਕਿੰਗ ਤੇ ਵਹਿੜਾਂ ਚੱਲਦੀਆਂ ਪਈਆਂ ਨੇ। ਆਲਮੋਸਟ ਜਿੰਨੇ ਪਸ਼ੂ ਦਿਖਾਵਾਂਗੇ, ਜਿੰਨੀਆਂ ਵਹਿੜਾਂ ਦਿਖਾਵਾਂਗੇ, ਸਾਰੀਆਂ ਸੂਈਆਂ ਸਵਾਈਆਂ ਨੇ। ਤਸੱਲੀ ਤੁਸੀਂ ਆ, ਮੈਂ ਪਹਿਲਾਂ ਕਹਿ ਦਿੰਦਾ ਹੁੰਦਾ ਦੋਸਤੋ ਵੀਡੀਓ ਦੇ ਸ਼ੁਰੂਆਤੀ ਦੌਰ ਦੇ ਵਿੱਚ ਵੀ ਚੁਆਈ ਦੀ ਤਸੱਲੀ ਹੈ, ਤੁਸੀਂ ਆਪਣਾ ਹੱਕ ਸਮਝ ਕੇ ਜ਼ਰੂਰ ਘਰ ਵਿਜ਼ਿਟ ਕਰਕੇ ਕਰ ਲਿਓ। ਠੀਕ ਆ। ਵੱਡੀਆਂ ਵਹਿੜਾਂ ਨੇ ਤਕਰੀਬਨ ਸਾਰੀਆਂ, ਆਲਮੋਸਟ ਜਿੰਨੀਆਂ ਵੀ ਦਿਖਾਵਾਂਗੇ ਕੋਈ 18 20 20 ਤੋਂ ਪਲੱਸ ਵਾਲੀਆਂ ਨੇ। ਗੱਲਬਾਤ ਕਰਦੇ ਹਾਂ ਵੀਰ ਨਿਤਿਨ ਦੇ ਨਾਲ। ਅੱਜ 7 ਅਪ੍ਰੈਲ ਨੂੰ ਆਪਾਂ ਜਿਹੜੀ ਦੋਸਤੋ ਵੀਡੀਓ ਬਣਾ ਰਹੇ ਹਾਂ, ਸਮਾਂ ਤਕਰੀਬਨ 6 ਵਜੇ, 5:30 ਤੋਂ 6 ਵਜੇ ਦਾ ਹੈਗਾ ਸ਼ਾਮ ਦਾ ਜੀ। ਠੀਕ ਆ। ਆਓ ਚੱਲਦੇ ਹਾਂ ਵੀਰ ਨਿਤਿਨ ਦੇ ਕੋਲ। ਸਭ ਤੋਂ ਪਹਿਲਾਂ ਵੀਰ ਨਿਤਿਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਾਇਮ?
ਬਹੁਤ ਵਧੀਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਆਏ, ਤੁਹਾਡਾ ਬਹੁਤ ਬਹੁਤ welcome ਭਾਈ।
ਠੀਕ ਹੈ ਭਰਾ ਜੀ, ਠੀਕ ਆ। ਨਿਤਿਨ ਵੀਰੇ, ਆਪਾਂ ਐਨੀਮਲ ਪਿਛਲੀ ਵੀਡੀਓ ਦੇ ਵਿੱਚ ਵੀ ਪਾਏ ਸੀ, ਹੋ ਗਏ ਸੀ ਸੇਲ ਸਾਰੇ?
ਹਾਂਜੀ, ਉਹ ਉਸ ਤੋਂ ਕੋਈ 2 ਕੁ ਘੰਟੇ ਬਾਅਦ ਸੇਲ ਹੋ ਗਏ ਸੀ ਤੇ ਸਿਰਫ ਇੱਕ ਬਚੀ ਸੀ, ਉਹ ਅਗਲੇ ਦਿਨ ਸੇਲ ਹੋ ਗਈ ਸੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਵਹਿੜਾਂ ਦੋਸਤੋ ਖਰੀਆਂ ਹੈਗੀਆਂ ਨੇ। ਮੈਂ ਤੁਹਾਨੂੰ ਇੱਕ ਵਾਰੀ ਮੋਟੇ ਤੌਰ ਤੇ ਦਿਖਾ ਦਿੰਦਾ ਹਵਾਨੇ ਦੇ, ਬਿਲਕੁਲ ਹਵਾਨੇ ਦਾ ਸਟਰਕਚਰ ਵੇਖ ਲਓ, ਪੂਰੀ ਬਾਡੀ ਬਣਤਰ ਦੇਖ ਲਓ। ਠੀਕ ਹੈ ਜੀ। ਖਰੀਆਂ ਵਹਿੜਾਂ ਨੇ, ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਹਰ ਇੱਕ ਵਹਿੜ ਦੀ। ਜਿਹੜੀ ਵਹਿੜ ਵੀ ਤੁਸੀਂ ਦੇਖੋਗੇ ਚੁਆਇਸ ਤੁਹਾਡੀ ਆ। ਬਾਕੀ ਪਸ਼ੂ ਜਿਹੜੇ ਦੋਸਤੋ ਐਨੀਮਲ ਨੇ ਬਹੁਤ ਨੇ। ਠੀਕ ਆ। ਜਿਹੜੀ ਵੀ ਤੁਹਾਨੂੰ ਬਿਲਕੁਲ ਜਚੂਗੀ, ਭਾਅ ਜਚੂਗਾ। ਠੀਕ ਆ ਜੀ। ਜਿੱਦਾਂ ਦੀ ਵੀ ਵਹਿੜ ਤੁਹਾਨੂੰ ਪਸੰਦ ਆਊਗੀ, ਉਸੇ ਤਰ੍ਹਾਂ ਦੀ ਜਿਹੜੀ ਕੁਆਲਿਟੀ ਆ ਦੋਸਤੋ ਲਿਆਉਣ ਦੇ ਵਿੱਚ ਵੀਰ ਵੀ ਵਿਸ਼ਵਾਸ ਰੱਖਦਾ, ਪਸ਼ੂ ਜਿਹੜੇ ਆ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ ਜਿਹੋ ਜਿਹੀ ਚੀਜ਼ ਤੁਹਾਨੂੰ ਚਾਹੀਦੀ ਆ। ਠੀਕ ਆ ਜੀ। ਆਹ ਦੇਖੋ, ਪਰੇ ਤੋਂ ਪਰੇ ਚੀਜ਼ਾਂ ਨੇ, ਬੱਚੇ ਪ੍ਰੋਪਰ ਨਾਲ ਆ, ਤਾਜ਼ੀਆਂ ਸੂਈਆਂ ਸਵਾਈਆਂ, ਦਿਨਾਂ ਦੇ ਵਿੱਚ ਹੀ ਆ, ਕੁਝ ਕੁ ਦਿਨਾਂ ਦੇ ਵਿੱਚ ਹੀ ਬਿਲਕੁਲ ਸੂਆ ਹੈਗਾ। ਤੇ ਪੂਰਾ ਆਪਾਂ ਜਾਣ ਲਵਾਂਗੇ, ਨਾਲ ਤੋਰ ਕੇ ਬਿਲਕੁਲ ਤਸੱਲੀ ਨਾਲ ਦਿਖਾਉਣੇ ਆ ਜੋ। ਨਿਤਿਨ ਬਾਈ, ਪਹਿਲੇ ਨੰਬਰ ਤੇ ਵੀਰੇ ਇਹ ਵਹਿੜ ਆ ਗਈ ਆਪਣੇ ਕੋਲ, ਕੀ ਇਨਫੋਰਮੇਸ਼ਨ ਹੈ ਜੀ?
ਸੰਧੂ ਸਾਹਿਬ, ਪਹਿਲਾ ਸੂਆ ਵੈੜ ਸੂਈ ਆ, ਚੌਕ ਦੇ ਦੰਦਾਂ ਦੇ ਵਿੱਚ ਆ, ਛਿੱਗੀ ਹੋਈ ਨਹੀਂ ਆ ਅਜੇ ਚੰਗੀ ਤਰ੍ਹਾਂ।
ਜੀ। ਹਾਂਜੀ, ਠੀਕ ਹੈ ਜੀ।
ਕੱਲ ਸੁਬਾਹ ਸੂਈ ਆ ਤੇ ਇਹਦੇ ਥੱਲੇ ਕੋਈ 14 15 ਕਿੱਲੋ ਜਿਹੜਾ ਲੀਟਰ ਆ ਬੋਲਾ ਜਿਹੜਾ ਉਹ ਤਿਆਰ ਆ।
ਠੀਕ ਹੈ ਜੀ। ਬੋਲੋ।
ਪਹਿਲਾ ਸੂਆ ਹੈ, ਵੱਛਾ ਮਗਰ ਆ।
14 15। ਠੀਕ, ਠੀਕ ਹੈ ਜੀ।
ਹਾਂਜੀ, ਤੇ ਦੁੱਧ ਦਊਗੀ ਵੱਛੀ 20 ਪਲੱਸ, 20 ਕਿਲੋ ਮਾਮੂਲੀ ਦਊਗੀ, ਕਿਉਂਕਿ 15 ਕਿਲੋ ਬੋਲਾ, ਕੱਲ ਸਵੇਰ ਦੀ ਸੂਈ ਆ।
ਠੀਕ ਹੈ ਜੀ।
ਤੇ ਬਾਕੀ ਆਰਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ, ਥਣ ਵੇਖ ਸਕਦੇ ਜੇ।
ਲਓ ਵੀ ਦੋਸਤੋ, ਕਰੋ ਚੈੱਕ, ਕਰੋ ਚੈੱਕ ਦੋਸਤੋ, ਕੱਲਾ ਕੱਲਾ ਥਣ ਆ, ਨਿਖੜਵਾਂ ਥਣ ਆ। ਠੀਕ ਹੈ ਜੀ। ਵਿੱਥਾਂ ਵਿਰਲਾਂ ਜੇ ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀ ਨਾਰਮਲੀ ਵੀਰਾਂ ਨੇ ਤੁਸੀਂ ਨਾਰਮਲੀ ਦੇਖ ਲੈਣੀ ਆ। ਆਹ ਦੇਖੋ ਜੀ। ਠੀਕ ਹੈ ਜੀ। ਥਣ ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਮੁੱਠੀ ਦਾ ਥਣ ਆ। ਥੱਲੇ ਜਿਹੜਾ ਮੇਲ ਕਾਫ ਆ, ਚੌਗੀ ਆ, ਹਜੇ ਮਤਲਬ ਕਿ ਛਿੱਗੀ ਨਹੀਂ ਹੋਈਗੀ, ਪਹਿਲਣ।
ਪਹਿਲਾ ਸੂਆ ਸੂਈ ਆ, ਕੱਦ ਵੇਖ ਸਕਦੇ ਤੁਸੀਂ ਇਹਦਾ, ਵੱਡੇ ਕੱਦ ਕਾਠ ਦੀ ਆ।
ਆਹ ਵੇਖੋ ਜੀ, full height, full length, full height, face quality ਆ ਤੁਹਾਡੇ ਸਾਹਮਣੇ ਜੀ।
ਹਾਂਜੀ,
ਆਹ ਦੇਖੋ, ਠੀਕ ਹੈ ਜੀ, ਬਿਲਕੁਲ ਬੋਦੀ ਵਾਲੀ ਵੈੜ ਆ ਤੇ ਬਿਲਕੁਲ HF ਦੇ ਵਿੱਚ ਜਿਹੜੀ ਦੋਸਤੋ ਪਿਓਰਿਟੀ ਦੇ ਵਿੱਚ ਝਲਕਾਂ ਮਾਰਦੀ ਹੋਈ ਆ। ਵੇਖੋ ਨਿਤਿਨ ਵੀਰ ਖੁੱਲ ਗਏ।
ਲਓ ਜੀ,
ਲਓ ਵੀ ਦੋਸਤੋ, ਵੈੜ ਬਹੁਤ ਖੂਬਸੂਰਤ ਆ, ਪਹਿਲੇ ਨੰਬਰ ਵਾਲੀ ਤੇ 15 ਦੇ ਦਰਮਿਆਨ ਹਜੇ ਬੌਲਾ ਹੀ ਆ, ਠੀਕ ਆ। ਤੇ ਮਿਲਕਿੰਗ ਜਿਹੜੀ ਆ ਵੀਰਾਂ ਦਾ ਵੀ ਨਾਰਮਲੀ 20 ਤੋਂ ਪਲੱਸ ਆ, ਬਾਕੀ ਸੇਵਾ ਦਾ ਦੁੱਧ ਆ 20 ਤੋਂ ਪਲੱਸ, ਨਾਰਮਲੀ ਸਟਰਕਚਰ ਵੇਖ ਕੇ ਲੱਗਦਾ ਵੀ ਦੋਸਤੋ ਸੋਹਣੀ ਮਿਲਕਿੰਗ ਤੇ ਚੱਲੇਗੀ, ਠੀਕ ਆ। ਆਹ ਦੇਖੋ ਜੀ, ਫੁੱਲ ਹਾਈਟ ਲੈਂਥ ਆ, ਲੰਬਾਈ ਉਚਾਈ ਹਰ ਪਾਸਿਓਂ ਜਿਹੜੀ ਦੋਸਤੋ ਪੂਰੀ ਆ, ਠੀਕ ਆ। ਬਿਲਕੁਲ ਕੰਪੈਕਟ ਆਰਡਰ ਦੋਸਤੋ, ਫਿਕਸ ਆਰਡਰ ਦੀ ਜਿਹੜੀ ਇਹ ਵੈੜ ਆ, ਬਿਲਕੁਲ ਚਾਲ ਜਿਹੜੀ ਹੈਗੀ ਦੋਸਤੋ ਦੱਸ ਰਹੀ ਆ ਵੀ ਬਹੁਤ ਵਧੀਆ ਚੰਗੀ ਸੋਹਣੀ ਕੁਆਲਿਟੀ ਹੈਗੀ ਆ।
ਸੰਧੂ ਸਾਹਿਬ ਜੀ, ਇਹਦੇ ਥੱਲੇ ਜਿਹੜਾ ਇਸ ਟਾਈਮ 15 ਕਿਲੋ ਬੋਲਾ ਆਪਾਂ ਗਿਣਦੇ ਆ, ਠੀਕ ਹੈ, ਪਹਿਲਾਂ ਥੱਲੋਂ ਬੋਲਾ 17 ਹੋਵੇ 18 ਹੋਵੇ, 15 ਕਿਲੋ ਮਾਮੂਲੀ ਮੰਨ ਸਕਦਾ ਕੋਈ ਵੀ, ਠੀਕ ਹੈ ਜੀ।
ਹਾਂਜੀ ਹਾਂਜੀ ਜੀ, ਬਿਲਕੁਲ।
ਤੇ ਦੁੱਧ ਬਾਕੀ ਸੇਵਾ ਦਾ ਹੁੰਦਾ ਏ, ਤੇ ਜੇ ਇਸ ਹਿਸਾਬ ਨਾਲ ਜਿੱਦਾਂ ਦਾ ਕੱਦ ਬਹੁਤ ਆ, ਜ਼ਿਆਦਾ ਨਸਲ ਆ, 20 ਕਿਲੋ ਦੁੱਧ ਮਾਮੂਲੀ ਚਵਾਊਗੀ।
ਹੂੰ ਹੂੰ ਹੂੰ
ਹੋ ਸਕਦਾ ਚੰਗੀ ਸੇਵਾ ਵਾਲਾ ਕੋਈ ਵੀਰ ਲੈ ਜੇ, 25 ਪਲੱਸ ਵੀ ਜਾ ਸਕਦੀ ਵੈੜ।
ਹੂੰ
ਵੈੜ ਖਰੀ ਆ ਪੂਰੀ, ਹੱਡਾਂ ਪੈਰਾਂ ਦੀ,
ਇੱਕ ਵਾਰੀ ਥਣ ਮੈਂ ਤੁਹਾਨੂੰ ਦਿਖਾਉਣਾ ਫਿਰ ਤੋਂ ਵੀਰੋ, ਆਹ ਵੇਖੋ, ਆਹ ਦੇਖੋ,
ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਆ।
ਠੀਕ ਆ, ਸੋਹਣੀ ਕੁਆਲਿਟੀ ਆ। ਤੇ ਨਿਤਿਨ ਵੀਰੇ ਲੈ ਦੇ ਫਿਰ।
ਬਾਬਾ ਜੀ, ਇਹਦਾ ਮੁੱਲ ਭਾਵੇਂ ਕਰਾ ਲਓ 90 ਕਰਾ ਲਓ, ਭਾਵੇਂ ਕਰਾ ਲਓ 95, 85,000 ਰੁਪਇਆ ਮੁੱਲ ਕਰਾਂਗੇ, 2000 ਰੁਪਇਆ ਛੋਟ ਕਰਾਂਗੇ ਵਿੱਚੋਂ, 83,000 ਰੁਪਏ ਦੀ ਵੱਛੀ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ, 83 ਦੀ।
ਹਾਂਜੀ,
ਬੱਚਾ ਇੱਕ ਵਾਰੀ ਮੈਂ ਫੇਰ ਦਿਖਾ ਦਿੰਦਾ, ਕੱਲ੍ਹ ਦੀ ਸੂਈ ਆ, ਨਾੜੂ ਬੱਚੇ ਦੇ ਨਾਲ ਆ ਜੀ, ਆਹ ਕਰੋ ਚੈੱਕ।
ਦਿੱਤਾ ਵੱਛਾ ਕਿਤੇ ਵੱਛੀ ਹੁੰਦੀ ਗੱਲਾਂ ਗਾਣ ਨੂੰ ਹੋਈਆਂ ਸੀ ਕਿਤੇ।
ਬਹੁਤ ਚੰਗੇ ਸੀਮਨ ਦਾ ਸੀਗਾ, ਕੋਈ ਵੀ ਬੱਚਾ ਹੁਣ ਮੇਲ ਵੀ ਲਾ ਲਈਏ, ਬਿਲਕੁਲ ਚੰਗੇ ਸੀਮਨ ਦਾ, ਠੀਕ ਹੈ। ਤੇ ਜਿਹੜਾ ਮਗਰ ਬੱਚਾ। ਇਸ ਤੋਂ ਬਾਅਦ ਅਗਲੀ ਵੈੜ ਆ ਗਈ ਦੋਸਤੋ, ਠੀਕ ਹੈ ਜੀ। ਹੈਵੀ ਆਰਡਰ ਕੁਆਲਿਟੀ ਹੈ, ਸੋਹਣੀ ਆਰਡਰ ਕੁਆਲਿਟੀ, ਐਕਸਟਰਾ ਆਰਡੀਨਰੀ ਕਵਾਂਗੇ, ਬਹੁਤ ਸੋਹਣੀ ਕੁਆਲਿਟੀ ਆ। ਤੇ ਕੱਦ ਹਾਈਟ ਵੀ ਜਿਹੜੀ ਪੂਰੀ ਆ ਦੋਨੋਂ ਵੜਾਂ ਦੀ ਜਿਹੜੀ ਦੋਸਤੋ ਸੇਮ ਟੂ ਸੇਮ ਇਕੁਅਲ ਹੈਗੀ ਆ। ਤੇ ਨਿਤਿਨ ਵੀਰੇ ਪੂਰੀ ਇਨਫੋਰਮੇਸ਼ਨ ਦੇ ਦੇ ਵੀਰ, ਸੂਆ ਕਿੰਨਵਾਂ?
ਸੰਧੂ ਸਾਹਿਬ, ਦੂਜਾ ਸੂਆ ਸੂਈ ਆ, ਸੂਈ ਨੂੰ ਅੱਜ ਤੀਜਾ ਦਿਨ ਆ, ਤੇ 17-18 ਕਿਲੋ ਇਸ ਟਾਈਮ ਬੋਲਾ ਜਿਹੜਾ ਤਿਆਰ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ
ਤੇ ਬੋਲਾ ਹੋ ਸਕਦਾ 20 ਕਿਲੋ ਵੀ ਤਿਆਰ ਹੋਵੇ, ਪਰ 17-18 ਕੋਈ ਮੰਨ ਸਕਦਾ।
ਜੀ,
ਬਾਕੀ ਚਵਾ ਇਹਨੂੰ ਬਹੁਤ ਸੋਹਣਾ ਲੱਗਾ, ਚੋਣ ਚੂਨ ਦੀ ਪੋਲੀ ਆ ਸਾਰੀ, ਇੱਕ ਨੰਬਰ।
ਠੀਕ ਹੈ ਜੀ।
ਹਾਂਜੀ, ਤੇ ਬਹੁਤ ਠੰਡੀ ਸੀਲ ਵੀ ਕਿਤੇ ਕਰਮਾਂ ਵਾਲੀ ਪੂਰੀ ਆ, ਬਹੁਤ ਸੋਹਣੀ।
ਆਹ ਵੇਖੋ ਦੋਸਤੋ, ਸੀਲੀਆਂ ਸੂਲੀਆਂ ਪੂਰੀਆਂ ਨੇ। ਤੇ ਬੱਚਾ ਵੀ ਇਹਦੇ ਮਗਰ
ਇਹਦੇ ਮਗਰ ਫੀਮੇਲ ਕਾਵੇ ਵੱਛੀ ਇਹਦੇ ਪਿੱਛੇ, ਮਲਿੰਡੋ ਬਲਿੰਡੋ ਕੀ ਨਾਮ ਲੈਂਦੇ ਸੀਗੇ ਬਾਈ ਉਹਦਾ, ਉਹ ਸੀਮਨ ਦੀ ਟੀਕਾ ਭਰਾਇਆ ਸੀ ਉਹਨਾਂ ਘਰ ਵਾਲਿਆਂ ਨੇ।
ਫੀਮੇਲ ਕਾਫ ਆ, ਚੰਗੇ ਸੀਮਨ ਦੀ ਆ ਬਈ। ਅੱਛਾ ਜੀ, ਠੀਕ ਹੈ ਜੀ।
ਤੇ ਵੱਛੀ ਬਹੁਤ ਸੋਹਣੀ ਹੈ, ਇਹਦਾ 3 ਦਿਨਾਂ ਦੀ ਵੱਛੀ ਆ, ਤੇ ਲੱਤਾਂ ਚੈੱਕ ਕਰੋ ਗੱਡੀਆਂ ਗੱਡੀਆਂ ਦੀਆਂ,
ਵੇਖ ਵੀ ਟੇਲ ਦੇਖੋ, ਬਿਲਕੁਲ ਛੋਟੀ ਜਿਹੀ ਪੂਛ ਆ। ਆਹ ਕਰੋ ਚੈੱਕ ਵੀ, ਛੋਟੀ ਪੂਛ ਆ, ਸਮਾਲ ਸਾਈਜ਼ ਯਾਰ।
ਛੋਟੀ ਪੂੰਛ ਆ ਤੇ ਲੱਤਾਂ ਵੇਖੋ ਬਾਬਾ ਜੀ,
ਹਾਂ, ਦੇਖੋ ਜੀ,
ਐਡੀ ਲੱਤ ਸਕੋਰ ਵੀ ਕਿਸੇ ਕਿਸੇ ਨੂੰ ਲੱਗਣਾ ਆਉਂਦੀ।
ਬਿਲਕੁਲ। ਇੱਕ ਵਾਰੀ ਮੈਂ ਤੁਹਾਨੂੰ ਖੜੇ ਖਲੋਤੇ ਵੈੜ ਦੀ ਜਿਹੜੀ ਦੋਸਤੋ ਆ ਥਣ ਕੁਆਲਿਟੀ ਕਰਾਉਣਾ ਚੈੱਕ, ਬਾਅਦ 'ਚ ਆਪਾਂ ਖੋਲ ਕੇ ਤੋੜ ਕੇ ਦਿਖਾਵਾਂਗੇ ਵੀ ਕੱਲਾ ਕੱਲਾ ਥਣ ਦੋਸਤੋ। ਗੈਬ ਅੰਤਰ ਤੁਸੀਂ ਵੇਖ ਸਕਦੇ ਹੋ। ਆਹ ਵੇਖੋ ਜੀ।
ਬਾਕੀ ਜਿਹੜਾ ਇਹਨੂੰ ਚਵਾਈ ਲੱਗੀ ਆ, ਉਹ ਕਾਹਨੂੰ ਗੱਲਾਂ, ਇਹ ਰੂੰ ਵਰਗੀ ਪੋਲੀ ਆ।
ਸੂਈ ਨੂੰ ਕਿੰਨੇ ਦਿਨ ਦੱਸੇ ਆ?
ਸੂਈ ਨੂੰ ਅੱਜ ਤੀਜਾ ਦਿਨ ਹੈ।
ਤੀਜਾ ਦਿਨ ਆ।
ਹਾਂਜੀ,
ਤੇ ਵੈਰੀਫਾਈ ਕਰਨ ਵਾਸਤੇ ਤੁਸੀਂ ਜਿਹੜਾ ਘਰ ਵਿਜ਼ਿਟ ਕਰਨੀ ਆ, ਤਸੱਲੀ ਕਰਨੀ ਹੈ ਜਿਹੜਾ ਪਸ਼ੂ ਬੌਲੇ ਦੇ ਵਿੱਚ ਆ। ਜੇਕਰ ਦੁੱਧ ਕਵਾਂਗੇ ਦੋਸਤੋ ਤੇ ਦੁੱਧ ਦੇ ਬਿਲਕੁਲ ਜਿਹੜਾ ਬਾਲਟੀ ਦੇ ਵਿੱਚ ਕੰਡੇ ਵਾਲਾ ਕਿਹਾ ਜਾਊਗਾ ਤੇ ਕੰਡੇ ਵਾਲੀ ਮਿਣਤੀ ਕਰ ਸਕਦੇ ਹੋ। ਬਾਲਟੀ ਕਿਲੋ ਵਾਲਾ ਕਿਹਾ ਜਾਊਗਾ ਤੇ ਕਿਲੋ ਦਾ ਤੁਸੀਂ ਡੱਬਾ ਮਾਰ ਲਿਓ। ਆਹ ਕਰੋ ਚੈੱਕ ਜੀ। ਠੀਕ ਹੈ ਜੀ।
ਠੰਡੀ ਠੁੰਡੀ ਪੂਰੀ ਹੈ।
ਲਓ ਵੀ ਮੰਨ ਲਓ ਕਰੋ ਚੈੱਕ। ਆਹ ਫੇਸ ਕੁਆਲਿਟੀ ਇੱਕ ਵਾਰੀ ਦੇਖੋ ਜੀ। ਠੀਕ ਆ। ਵਹਿੜਾਂ ਦੋਸਤੋ ਇੱਕ ਨਹੀਂ, ਦੋ ਨਹੀਂ, 10 ਵਹਿੜਾਂ ਘੱਟੋ ਘੱਟ ਵੀ ਇੱਥੇ ਐਵਰੀ ਟਾਈਮ, ਹਰ ਟਾਈਮ ਮੌਜੂਦ ਹੁੰਦੀਆਂ ਨੇ। ਪਸੰਦ ਤੁਹਾਡੀ ਆ, ਤਸੱਲੀ ਤੁਸੀਂ ਕਰਨੀ, ਜਿੱਦਾਂ ਦੀ ਜਿੰਨੀ ਵੰਡ ਵਾਲੀ ਤੁਹਾਨੂੰ ਪਸੰਦ ਆਉਂਦੀ ਆ ਤੁਸੀਂ ਜਿਹੜੀ ਖਰੀਦ ਸਕਦੇ ਹੋ। ਨਿਤਿਨ ਵੀਰੇ, ਕੀ ਫਿਰ ਲੈ ਦੇ ਇਹਦਾ?
ਇਹਦੇ ਬਾਬਾ ਸੇਮ ਹੀ ਰੇਟ ਹੈ, ਇਹਦੇ 85,000 ਮੁੱਲ ਕਰਦੇ ਆ।
ਅੱਛਾ ਜੀ,
ਹਾਂਜੀ, ਜੋ ਮਾਨ ਤੁਹਾਨੂੰ ਕਰ ਦਾਂਗੇ ਇਹਦਾ।
85 ਚੋਂ।
ਬਾਕੀ ਕੱਦ ਕੁੱਦ ਵੀ ਦੱਸ ਦਿਓ, ਕੱਦ ਬੁੱਤ ਕਿੱਡਾ ਮੈਂਸ਼ਨ ਕਰ ਸਕਦੇ ਤੁਸੀਂ।
ਨਹੀਂ, ਫੁੱਲ ਹਾਈਟ ਦੱਸਤੀ ਆਪਾਂ ਭਰਾਵਾਂ ਨੂੰ ਵੀ ਫੁੱਲ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆ ਇਹਨਾਂ ਦੀ।
ਹਾਂਜੀ
ਤੇ 85 ਡਿਮਾਂਡ ਆ, ਲੈ ਦੇ ਬਾਕੀ ਮਾਨਤਾਨ ਖੁੱਲੇ ਹੋ ਜਾਣਗੇ।
ਹਾਂਜੀ, ਖੁੱਲੇ ਕਰਾਂਗੇ।
ਠੀਕ, ਜ਼ਰੂਰ ਜੀ, ਖੁੱਲਾ ਜਿਹੜਾ ਮਾਨਤਾਨ ਹੋ ਜਾਊ ਵੀਰੋ। 85,000 ਡਿਮਾਂਡ ਆ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਆ ਭਾਰੇ ਵਜਨ ਦੇ ਵਿੱਚ ਕਹਿ ਲਓ, ਪੂਰੇ ਭਾਰੇ ਪਿੰਡ ਦੀ ਆਪਾਂ ਵਹਿੜ ਦਿਖਾ ਰਹੇ ਆ ਤੁਹਾਨੂੰ। ਖੁੱਲਾ ਸੋਹਣਾ ਜਿਹੜਾ ਲੇਵਾ ਹੈਗਾ ਤੇ ਕੁਆਲਿਟੀ ਲੇਵੇ ਦੀ ਤੁਸੀਂ ਵੇਖ ਕੇ ਚੈੱਕ ਕਰੋ ਇੱਕ ਵਾਰੀ, ਠੀਕ ਆ। ਤੇ ਨਿਤਿਨ ਬਾਈ, ਇਹ ਵੀ ਸੂਆ ਦੱਸ ਦਿਓ ਕਿੰਨਵਾਂ ਸੂਈ ਹੈ?
ਇਹ ਵੀ ਦੂਜਾ ਸੂਆ ਸੂਈ ਹੈ, 6 ਦੰਦ ਆ ਵੀ ਮੂੰਹ, ਵੱਛਾ ਪਿੱਛੇ ਆ, ਚੌਥਾ ਦੇਣਾ ਸੂਈ ਨੂੰ, ਨਾੜੂ ਨਾਲ ਹੈ ਬੱਚੇ ਦੀ।
ਹਾਂਜੀ, ਠੀਕ ਹੈ ਜੀ। ਓਕੇ ਓਕੇ, ਠੀਕ ਹੈ ਜੀ।
ਹਾਂਜੀ, ਆ ਰਿਹਾ ਬੱਚਾ ਇਹਦਾ।
ਲਓ ਵੀ ਮਗਰ ਮੇਲ ਕਾਫ ਆ ਜੀ, ਠੀਕ ਆ। ਮਗਰ ਮੇਲ ਕਾਫ ਆ, ਚੌਥਾ ਦਿਨ ਹੈ ਅੱਜ ਤੇ ਬੌਲੇ ਦੇ ਵਿੱਚ ਹੀ ਚੱਲਣ ਡਈ ਹੋਊਗੀ ਵੀ ਕਿੰਨਾ ਹੈ?
ਇਹਦੇ ਥੱਲੇ ਇਸ ਟਾਈਮ ਕੋਈ 23 ਕਿਲੋ 24 ਕਿਲੋ ਜਿਹੜਾ ਤਿਆਰ ਆ ਕੰਡੇ ਵਾਲਾ, ਆਪਾਂ 20 ਕਿਲੋ ਗਰੰਟੀ ਦੇਵਾਂਗੇ।
ਓਕੇ, ਠੀਕ ਹੈ ਜੀ।
ਹਾਂਜੀ,
20 ਕਿਲੋ ਦੀ ਮਿਲ ਜਿਹੜੀ ਭਰਾਵੋ ਗਰੰਟੀ ਆ, ਠੀਕ ਆ।
23 24 ਕਿਲੋ ਜਿਹੜਾ ਕੰਡੇ ਵਾਲਾ ਨੈਟ ਤਿਆਰ ਆ, ਨੈਟ ਤਿਆਰ ਆ।
ਤੇ 23-24 ਕਿਲੋ ਹੈ, 23-24 ਕਿਲੋ ਆ।
ਹਾਂਜੀ,
ਤੇ 20 ਕਿਲੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਚਾਹੇ ਤੁਸੀਂ ਘਰ ਵਿਜ਼ਿਟ ਕਰਦੇ ਹੋ, ਸੌਦਾ ਜਿਹੜਾ 20 ਕਿਲੋ ਦਾ ਤੁਸੀਂ ਕਰ ਸਕਦੇ ਹੋ।
20 ਕਿਲੋ ਰੱਖ ਕੇ ਮੇਰੇ ਨਾਲ ਸੌਦਾ ਜਿਹੜਾ ਮਰਜ਼ੀ ਕਰ ਲੈ।
ਤੇ ਬੱਚਾ ਮੇਲ ਆ, ਸੂਆ ਸੈਕਿੰਡ ਟਾਈਮਰ, ਸੈਕਿੰਡ ਹੀ ਹੈ ਨਾ ਜੀ?
ਬੱਚਾ ਇਹਦਾ ਮੇਲ ਹੈ, ਸੈਕਿੰਡ।
ਸੈਕਿੰਡ ਟਾਈਮਰ ਆ। ਤੇ ਆਹ ਕਰੋ ਚੈੱਕ ਜੀ।
ਥਣ ਥੁਣ।
ਹਰ ਐਂਗਲ ਤੋਂ, ਹਰ ਇੱਕ ਪਾਸੇ ਤੋਂ ਮੈਂ ਜਿਹੜੀ ਦੋਸਤੋ ਤੁਹਾਨੂੰ ਤਸੱਲੀ ਨਾਲ ਦਿਖਾ ਦੂੰਗਾ, ਉਸ ਤੋਂ ਬਾਅਦ ਫੈਸਲਾ ਤੁਹਾਡਾ ਹੈ। ਆਹ ਕਰੋ ਚੈੱਕ ਵੀ ਕੁਆਲਿਟੀ ਹਵਾਨੇ ਦੀ ਬਹੁਤ ਸੋਹਣੀ ਹੈ। ਥਣ ਥੁਣ ਜਿਹੜਾ ਬਿਲਕੁਲ ਨਿਖੇੜ ਦੇ ਵਿੱਚ ਆ, ਬਿਲਕੁਲ ਨਿਖੜਵੇਂ ਥਣ ਨੇ ਤੇ ਥਣ ਬਿਲਕੁਲ ਲੇਵਾ ਜਿਹੜਾ ਦੋਸਤੋ ਪੱਧਰ ਹੈਗਾ, ਠੀਕ ਆ। ਤੇ ਜਿਹੜੀ ਚੀਜ਼ ਦੋਸਤੋ ਜਿੰਨੀ ਕੁ ਦਿਸੂਗੀ ਉਨੀ ਪ੍ਰੋਪਰ ਮੈਂ ਦੱਸਣ ਯੋਗ ਆ ਵੀ ਉਨੀ ਚੀਜ਼ ਤੁਹਾਨੂੰ ਦੱਸਾਂਗਾ, ਠੀਕ ਆ। ਕੱਦ ਹਾਈਟ ਜਿਹੜੀ ਆ ਵੱਡੀ, ਤੁਸੀਂ ਕੱਦ ਕਾਠ ਹਾਈਟ ਜਿਹੜੀ ਆ ਫੁੱਲ ਵੱਡੀ ਮੰਨ ਸਕਦੇ ਹੋ ਤੇ ਫੁੱਲ ਵੀ ਨਹੀਂ ਕਹਿ ਸਕਦੇ, ਮੀਡੀਅਮ ਤੋਂ ਜਿਹੜੀ ਪਲੱਸ ਆ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਹੁੰਦੀ ਹੈ ਇਸ ਵਹਿੜ ਦੀ ਵੀ। HF ਵਹਿੜ ਹੈਗੀ ਆ। ਆਹ ਕਰੋ ਜੀ, ਆਹ ਥਣ ਦਾ ਸਾਈਜ਼ ਦੇਖੋ।
ਬਾਕੀ ਚਵਾਈ ਬਹੁਤ ਸੋਹਣੀ ਲੱਗੀ ਇਹਨੂੰ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਆ, ਕੁਆਲਿਟੀ ਆ ਤੇ ਕੁਆਲਿਟੀ ਜਿਹੜੀ ਦੋਸਤੋ ਤਕਰੀਬਨ ਇੱਥੋਂ ਤੁਹਾਨੂੰ ਨਾਰਮਲੀ ਮਿਲ ਜੂਗੀ। ਜਿਹੋ ਜਿਹੀ ਤੁਹਾਨੂੰ ਚੀਜ਼ ਚਾਹੀਦੀ ਆ, ਹੋ ਸਕਦਾ ਵੀ ਜਿਹੜੀ ਤੁਸੀਂ ਉਮੀਦ ਕਰਦੇ ਹੋ ਤੁਹਾਨੂੰ ਉੱਦਾਂ ਦੀ ਚੀਜ਼ ਇੱਥੋਂ ਮਿਲ ਜੇ। ਅੱਛਾ ਨਿਤਿਨ ਭਰਾ, ਕਿੰਨਾ ਫਿਰ ਇਹਦੀ ਡਿਮਾਂਡ ਕੀ ਦੱਸਦੇ?
ਇਹਦੀ ਡਿਮਾਂਡ ਵੀ ਬਾਬਾ ਸੇਮ ਹੀ ਹੈ ਇਹਦੀ ਵੀ।
ਅੱਛਾ, ਸੇਮ ਸੇਮ ਹੀ ਆ।
ਇਹਦੀ ਵੀ ਹਾਂਜੀ, ਸੇਮ ਹੀ ਹੈ।
ਠੀਕ ਆ ਜੀ।
ਇਹਦੀ ਵੀ ਡਿਮਾਂਡ ਇਹ ਬਾਬਾ ਜੀ, ਬੰਦੇ ਜਿਹਦੇ ਕੋਲ ਲਈ ਹੈ ਨਾ, ਉਹ ਬੰਦਾ ਕਹਿੰਦਾ ਵੀ 28 ਕਿਲੋ ਮੈਂ ਪਹਿਲਾਂ ਥੱਲੋਂ ਦੁੱਧ ਚੋਇਆ।
ਓਕੇ।
ਜਦੋਂ ਅਸੀਂ ਪਾਸ ਕਰਨ ਗਏ, ਉਹ ਬੰਦਾ ਕਹਿੰਦਾ ਜੀ, ਕਹਿੰਦਾ ਇਸ ਟਾਈਮ ਜਿਹੜਾ 23 ਕਿਲੋ 22 ਕਿਲੋ ਦੁੱਧ ਤਿਆਰ ਆ, ਤੁਸੀਂ ਭਾਵੇਂ ਧਾਰ ਨਾ ਮਾਰੋ, ਘਰ ਦੇ ਵਿੱਚ ਹੋ ਕੇ ਫਿਰ ਪੈਸੇ ਭੇਜ ਦਿਓ।
ਹੂੰ ਹੂੰ
ਪਰ ਆਪਾਂ ਉੱਥੇ ਆਪਦੀ ਤਸੱਲੀ ਕਰਕੇ ਨਾ ਉੱਥੇ ਚੋਈ ਸੀ 8 ਕਿਲੋ ਤੇ ਅਗਲੇ ਦਿਨ ਘਰ ਲੈ ਕੇ ਚੋਈ ਤੇ ਅਗਲੇ ਦਿਨ ਸਵੇਰੇ ਇਹਨੇ ਕੱਢਿਆ 12 ਕਿਲੋ।
ਹੂੰ ਹੂੰ ਹੂੰ
ਜਿਹੜਾ ਨੈਟ ਤਿਆਰ ਦੁੱਧ ਆ, ਉਹ 23 24 ਕਿਲੋ ਤਿਆਰ ਆ।
ਓਕੇ।
20 ਕਿਲੋ ਦੀ ਗਰੰਟੀ ਦੇ ਦਿੰਦੇ ਆਪਾਂ।
ਲੈ ਵੀ ਦੋਸਤੋ, ਤੀਜੇ ਨੰਬਰ ਤੇ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਵੀ ਵੀਰਾਂ ਦਾ ਵੀ 23 24 ਕਿਲੋ ਨੈਟ, ਬਾਕੀ ਜਿਹਨੇ ਸੌਦਾ ਕਰਨਾ 20 ਕਿਲੋ ਦਾ ਤੁਸੀਂ ਮੰਨ ਕੇ ਸੌਦਾ ਕਰਿਓ ਭਰਾਵੋ।
20 ਕਿਲੋ ਮੰਨ ਕੇ ਚੱਲੋ
ਬਹਿਣੀ ਤੋਂ ਜਿਹੜੇ ਜਿਹੜੇ ਆਪਣੇ ਆਪਾਂ ਚੌਵਾਈ ਨਾਰਮਲ ਕਰਦੇ ਆ, ਉਧਰੋਂ ਤੁਸੀਂ ਆ ਥਣ ਬਿਲਕੁਲ ਤਸੱਲੀ ਨਾਲ ਦੇਖ ਲਓ ਜੀ।
ਬਾਬਾ ਜੀ, 20 ਕਿਲੋ ਨਾਲ ਜਿਹੜਾ ਤੁਹਾਨੂੰ ਦੱਸਿਆ ਨਾ, ਇਹਦੀ ਭਾਵੇਂ ਕੋਈ ਧਾਰ ਬਣਾ ਮਾਰੇ 20 ਕਿਲੋ ਨਾਲ।
ਜੀ ਠੀਕ ਆ ਭਰਾ। ਨਿਤਿਨ ਭਾਈ, ਅਗਲੇ ਪਾਸੇ ਵਹਿੜ ਆ ਗਈ ਆ। ਇਹ ਪਹਿਲਣ ਹੀ ਹੈ ਦੂਜੇ ਸੂਬੇ ਜੀ?
ਇਹ ਸੰਧੂ ਸਾਹਿਬ ਪਹਿਲੇ ਨੇ ਆਏ।
ਪਹਿਲਣ ਵੱਛੀ ਆ ਗਈ ਹੈ।
ਹਾਂਜੀ, ਵੱਡੇ ਕੱਦ ਕਾਠ ਤੇ ਮੂੰਹ ਛੇ ਦੰਦ ਆ, ਥੋੜੀ ਪੱਕ ਕੇ ਸੂਈ ਕਹਿ ਸੂਈ ਹੈ ਜੀ ਤੇ ਪਹਿਲਾ ਸੂਆ ਇਹਦਾ ਵੀ।
ਹਾਂ ਹਾਂ ਹਾਂ, ਪਹਿਲਣ ਵੱਛੀ ਆ ਤੇ ਮੂੰਹੋਂ ਛੇ ਦੰਦ ਦਾ ਦੋਸਤੋ, ਥੋੜ੍ਹੀ ਜਿਹੀ ਵੀ ਕਹਿ ਲਈਏ ਵੀ ਇੱਕ ਅੱਧਾ ਸਾਲ ਕੋਈ ਗਵਾ ਕੇ ਫੇਰ ਕਿਤੇ ਸੌਰੀ ਸੀ।
ਹਾਂਜੀ,
ਤੇ ਆਹ ਜਿਹੜਾ ਥਣ ਲੇਵਾ ਹੈਗਾ, ਲਿਵਟੀ ਹੈ ਜਿਹੜੀ ਦੋਸਤੋ, ਅਡਰ ਕੁਆਲਿਟੀ ਆ, ਉਹ ਤੁਸੀਂ ਆਹ ਦੇਖ ਸਕਦੇ ਹੋ।
ਵੱਡੇ ਕੱਦ ਕਾਠ ਆ।
ਹਾਈਟ ਫੁੱਲ ਹੈਗੀ ਆ ਵੈੜ ਅਜੇ ਦੋਸਤੋ ਪਹਿਲੇ ਸੂਬੇ ਆ ਤੇ ਹਾਈਟ ਤੁਸੀਂ ਵੇਖੋਗੇ ਵੀ ਪੂਰੀ ਹੈਗੀ ਆ, ਠੀਕ ਆ।
ਇਹਦੇ ਵੀ ਦੰਦ ਚੈੱਕ ਕਰਾ ਸਕਦੇ।
ਆਹ ਕਰੋ ਚੈੱਕ ਜੀ, ਠੀਕ ਆ, ਆਹ ਕਰ ਸਕਦੇ ਹੋ ਚੈੱਕ ਵੀਰੋ।
ਲਓ ਜੀ, ਛਿੱਕ ਦੇ ਪੁੱਟਣ ਦੇਈ ਹੈ ਜੀ।
ਬੱਚਾ ਇਹਦੇ ਥੱਲੇ ਨਿਤਿਨ ਬੱਚਾ ਹੀ ਹੈ ਭਰਾ?
ਇਹ ਥੱਲੇ ਮੇਲ ਕਰ ਦੋ।
ਮੇਲ ਕਾਫ ਆ, ਠੀਕ ਆ ਜੀ, ਬੱਚਾ ਹੈ ਥੱਲੇ। ਤੇ ਦਿਨ ਆਪਾਂ ਇਹਨੂੰ ਕਿੰਨੇ ਦੱਸਦੇ ਸੀ?
ਇਹਨੂੰ ਇਹ ਪੰਜਵਾਂ ਦਿਨ ਸੀ।
ਪੰਜਵਾਂ ਹਾਜ਼ਰ,
ਜਿਹੜਾ ਮਾਰਿਆ, ਜਿਹੜਾ ਥੋੜਾ ਜਿਹਾ ਮਾਰਿਆ।
ਪੰਜਵਾਂ ਦਿਨ ਦੁੱਧ ਤੇ ਆ ਗਈ। ਹਾਜ਼ਰ ਕਿੰਨਾ ਕੁ ਹੈਗਾ ਹੁਣ?
ਇਸ ਟਾਈਮ ਜਿਹੜਾ 16 ਕਿਲੋ ਤਿਆਰ ਆ, 15 ਕਿਲੋ ਨਾਲ ਰੱਖ ਜਿਹੜਾ ਮਰਜ਼ੀ ਕੋਈ ਸੌਦਾ ਕਰ ਲੇ।
ਹਾਂਜੀ, 15 ਕਿਲੋ ਦਾ।
16 17 ਵੀ ਤਿਆਰ ਆ, 15 ਕਿਲੋ ਨਾਲ ਸੌਦਾ ਕਰਾਂਗੇ ਜਿੰਨਾ ਕਰਾਂਗੇ।
ਅੱਛਾ ਅੱਛਾ, ਠੀਕ ਹੈ ਜੀ।
ਲਓ ਵੀ ਦੋਸਤੋ, ਕੱਲਾ ਕੱਲਾ ਥਣ ਤੇ ਥਣਾਂ ਦਾ ਸਾਈਜ਼ ਬਹੁਤ ਸੋਹਣਾ ਹੈਗਾ, ਠੀਕ ਹੈ ਜੀ। ਅਗਲੇ ਮਗਰਲੇ ਥਣ ਬਿਲਕੁਲ ਹੱਥ ਵਾਲੀ ਚਵਾਈ ਤੁਸੀਂ ਕਰ ਸਕਦੇ ਹੋ। ਇਹ ਮੈਂ ਤਾਂ ਕਹਿ ਦਿੰਦਾ ਦੋਸਤੋ ਵੀ ਜੇਕਰ ਥਣਾਂ ਦੀ ਲੰਬਾਈ ਚੰਗੀ ਹੁੰਦੀ ਆ ਤੇ ਉੱਥੇ ਆਪਾਂ ਕਹਿ ਦਿੰਦੇ ਆ ਵੀ ਹੱਥੀਂ ਚਵਾਈ ਜਿਹੜੀ ਵਧੀਆ ਸੋਹਣੀ ਕਰਾ ਦੂਗੀ ਬੈੜ। ਤੇ ਨਾਰਮਲੀ ਵੀ ਅਲਿੰਦਰ ਬਾਈ ਵੀ ਹੱਥ ਨਾਲ ਚਵਾਈ ਮਸ਼ੀਨੀ ਕਰਦੇ ਕਿ ਹੱਥੀਂ ਕਰਦੇ ਸਾਰਿਆਂ ਦੀ?
ਨਹੀਂ, ਆਪਣੇ ਮਸ਼ੀਨ ਹੈ ਹੀ ਨਹੀਂ, ਹੱਥੀ ਚਵਾਈ ਆਪਣੀ।
ਹੱਥੀਂ ਕਰਦੇ ਆ, ਠੀਕ ਆ। ਹੱਥੀਂ ਨਾਰਮਲੀ ਮੈਂ ਤਾਂ ਜ਼ਿਕਰ ਕਰਤਾ ਸੀ ਵੀ ਹੱਥੀਂ ਚਵਾਈ ਸੋਹਣੀ ਆ ਬੈੜ ਦੇ ਥਣ ਜਿਹੜੇ ਚੰਗੇ ਮੁੱਠੀ ਵਾਲੇ ਆ।
ਬਾਕੀ ਵੱਡੇ ਕੱਦ 'ਚ ਆ, ਛੋਟੀ ਨਹੀਂ ਕੋਈ ਵੀ ਕਰੇ।
ਆਹ ਕਰੋ ਜੀ, ਠੀਕ ਆ। ਕੱਦ ਬੁੱਤ ਜਿਹੜਾ ਦੋਸਤੋ ਵੱਡਾ ਹੈਗਾ ਵੈੜ ਦਾ, ਫੁੱਲ ਹਾਈਟ ਆ ਵੀ ਫਾਰਮੀ ਵੈੜ ਜਿੱਦਾਂ ਦੀ ਆਪਾਂ ਨਾਰਮਲੀ ਦੇਖਦੇ ਆ HF, ਉਹਦੀ ਜਿਹੜੀ ਆਪਾਂ ਕਾਊਂਟ ਕਰ ਸਕਦੇ ਫੁੱਲ ਹਾਈਟ ਲੈਂਥ ਵਾਲੀ ਆ, ਠੀਕ ਆ। ਨਿਤਿਨ ਭਾਈ ਬੱਚਾ ਦਿਖਾਈ, ਆਹ ਵਾਈਟ ਆ ਗਿਆ ਹੈ ਵੀ ਬੱਚਾ ਬਹੁਤ ਹੈ ਨਾ, ਲੋੜਿਆਂ ਦਾ ਹੈਗਾ, ਕਾਇਮ ਆ ਯਾਰ ਬੱਚਾ ਵੀ ਹੈ।
ਬੱਚਾ ਬੱਚਾ ਬਹੁਤ ਸੋਹਣਾ ਦਿੱਤਾ ਤੇ
ਪਰ ਬਈ ਵੀ ਵੱਛੀ ਬੁੱਛੀ ਉਮੀਦ ਕਰਦੇ ਵੀ ਵੱਛੀ ਉਹਦੀ ਤਾਂ ਗੱਲਾਂ ਹੀ ਗਾਂਹ ਦੀਆਂ ਸੀ ਨਾ।
ਗੱਲਾਂ ਹੀ ਗਾਣੀਆਂ।
ਇਹ ਐਡਾ ਸੋਹਣਾ ਚੰਗਾ ਸੀਮਨ ਬਈ ਕਿਸੇ ਵੀਰ ਨੇ ਭਰਾਇਆ ਹੋਊਗਾ। ਤੇ ਨਿਤਿਨ ਵੀਰੇ ਇਹਦੀ ਡਿਮਾਂਡ ਕਿੰਨੀ ਫਿਰ?
ਇਹਦੀ ਬਾਬਾ ਜੀ 65,000 ਰੁਪਏ ਡਿਮਾਂਡ ਕਰਦੇ ਆ, ਜਿਹਦੇ ਵਿੱਚੋਂ 62,000 ਦੀ ਵੱਛੀ ਦੇ ਦਾਂਗੇ, ਬਾਕੀ ਆਏ ਦਾ ਮਾਨਤਾਨ ਵੀ ਕਰ ਦਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 65,000 ਡਿਮਾਂਡ ਆ ਤੇ 62,000 ਦੀ ਜਿਹੜੀ ਹਾਂ ਨਾ ਲੈ ਦੇ ਜਿਹੜਾ 62,000 ਆ। ਇਸ ਤੋਂ ਬਾਅਦ ਇੱਕ ਹੋਰ ਤੋਹਫਾ ਵਿਖਾਉਣਾ ਤੁਹਾਨੂੰ ਵੀ ਹਾਈਟ ਬੇਸ਼ੱਕ ਤੁਸੀਂ ਉਹ ਫਾਰਮ ਵਾਲੀਆਂ ਬਹਿਣਾ ਤਾਂ ਥੋੜ੍ਹੀ ਜਿਹੀ ਘੱਟ ਮੰਨ ਲਿਓ, ਠੀਕ ਆ ਜੀ, ਮੀਡੀਅਮ ਹਾਈਟ ਮੰਨ ਲਿਓ, ਪਰ ਮੈਨੂੰ ਲੱਗਦਾ ਵੀ ਉਮੀਦ ਤੋਂ ਵੱਧ ਕਰਮ ਵਾਲੀ ਜਿਹੜਾ ਲੇਵਾ ਲਈ ਫਿਰਦੀ ਆ। ਆਹ ਕਰੋ ਚੈੱਕ ਜੀ।
ਇਹ ਅੱਜ ਦੇ ਟਾਈਮ 'ਤੇ ਸੰਧੂ ਸਾਹਿਬ ਤੋਹਫਾ ਹੀ ਆ ਪੂਰਾ।
ਹਾਂ, ਆਹ ਦੇਖੋ ਜੀ ਵੀ ਥਣ ਥੁਣ ਵੇਖੋ ਵੀ ਐਨ ਬਿਲਕੁਲ ਨੋਕ ਵਾਲਾ ਥਣ ਆ ਤੇ ਚੁਆਈ ਆ ਜਿਹੜੀ ਦੋਸਤੋ ਵਧੀਆ ਹੋਵੇਗੀ, ਤਕਰੀਬਨ ਉਮੀਦ ਆਪਾਂ ਕਰ ਸਕਦੇ ਹਾਂ ਵੀ। ਨਿਤਿਨ ਵੀਰੇ ਇਨਫੋਰਮੇਸ਼ਨ ਕੀ ਆ?
ਇਹ ਸੰਧੂ ਸਾਹਿਬ ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਆ। ਡੈਨਮਾਰਕ 40 116 ਦੀ ਵੱਛੀ ਇਹਦੇ ਪਿੱਛੇ ਆ, ਜਿਹੜਾ ਇਹਦੇ ਸੀਮਨ ਭਰਿਆ ਸੀ।
ਹਾਂਜੀ, ਓਕੇ।
ਵੱਛੀ ਸੀ ਇਹਨੇ ਬਹੁਤ ਸੋਹਣੀ ਦਿੱਤੀ, ਆਹ ਵੱਛੀ ਇਹਦੀ
ਹਾਂ, ਆਹ ਵੇਖੋ ਜੀ, ਡੈਨਮਾਰਕ 40 100,
ਡੈਨਮਾਰਕ 40 116 ਦਾ
ਹਾਂ 40 116 ਦਾ ਜਿਹੜਾ ਦੋਸਤੋ ਆਹ ਵੇਖੋ, ਪੰਜਵੇਂ ਦਿਨ ਦੀ ਵੱਛੀ ਆ ਤੇ ਖਲੋਣੀ ਖਲਾਣੀ ਵੇਖੋ ਵੱਛੀ ਦੀ ਤੇ ਟੇਲ ਜਿਹੜੀ ਪੂਛ ਹੈਗੀ ਆ ਉਹ ਸਾਈਜ਼ ਦੇਖ ਲਓ, ਠੀਕ ਆ।
ਤੇ ਪੰਜਵੇਂ ਦਿਨ ਦੀ ਵੱਛੀ ਅੱਜ। ਗੁਲਾਬੀ ਨੱਕ ਤੇ
ਤੇ ਨੋਜ਼ ਜਿਹੜੀ ਹੈਗੀ ਆ, ਨੱਕ ਹੈਗਾ ਗੁਲਾਬੀ ਆ, ਠੀਕ ਆ। ਆਹ ਵੇਖੋ ਇਹ ਹਰ ਪਾਸਿਓਂ ਯਾਰ ਕੁਆਲਿਟੀ ਆ ਵੀ ਇਹਦੇ 'ਚ ਤੇ। ਆਹ ਵੇਖ ਇਹ ਛੋਟਾ ਜਿਹਾ ਕੰਨ ਆ
ਵੈੜ ਦੇ ਨਾਲ ਕੋਈ ਵੱਛੀ ਸਾਹਮਣੇ 1.5 ਸਾਲ ਨੂੰ ਨਾਲ ਦੂਣੀ ਵੈੜ ਤਿਆਰ ਹੋਈ ਨਹੀਂ।
ਬਿਲਕੁਲ। ਅੱਛਾ ਨਿਤਿਨ ਬਾਈ, ਇਹਦਾ ਆਪ ਦਾ ਕੀ ਰਿਕਾਰਡ ਆ ਹੁਣ, ਕੀ ਆ ਦੁੱਧ?
40 116 ਦੀ ਹੈ ਇਹ ਵੱਛੀ। ਇਹ ਨਾ ਬਾਬਾ ਜੀ ਸੂਆ ਸੂਈ ਦੂਜਾ, ਜਿਹੜਾ ਦੁੱਧ ਤਿਆਰ ਹੈ ਕੰਡੇ ਵਾਲਾ, ਉਹ ਇਸ ਟਾਈਮ 24 ਕਿਲੋ ਤਿਆਰ ਹੈ।
ਹਾਂਜੀ, ਹਾਂ, ਇਸ ਟਾਈਮ ਵੀ ਨਿਤਿਨ ਬਾਈ ਕੱਲੀ ਕਹਿਣ ਦੀ ਗੱਲ ਨਾ ਹੋਵੇ ਵੀ ਜਿਹੜਾ ਚਵਾ ਦੇਣਾ ਆਪਾਂ।
24 ਕਿਲੋ ਕੰਡੇ ਵਾਲਾ। ਬਾਈ ਮੈਂ 24 ਕਿਲੋ ਦੁੱਧ ਦੀ ਤਿਆਰੀ ਤੁਹਾਨੂੰ ਕਹਿ ਦਿੰਦਾ ਵੀ ਜਿਹੜਾ ਤਿਆਰ ਹੈ ਕੰਡੇ ਵਾਲਾ, ਗੱਲਾਂ ਨਾਲ ਨਹੀਂ ਕਿਸੇ ਨੇ ਕਹਿ ਦੇਣਾ ਵੀ ਜਿਹੜਾ ਚਵਾਇਆ ਜਾਊ 24 ਕਿਲੋ ਤਿਆਰ ਹੈ।
ਹਾਂਜੀ, ਹਾਂ,
20 ਕਿਲੋ ਦੀ ਗਰੰਟੀ ਨਾਲ ਵੱਛੀ ਦੇਵਾਂਗੇ, ਕੋਈ ਲੈ ਜਾਏ 20 ਕਿਲੋ ਦਾ, 20 ਕਿਲੋ ਨਾਲ ਭਾਵੇਂ ਕੋਈ ਧਾਰ ਨਾ ਮਾਰੇ।
ਠੀਕ ਆ। ਲਓ, ਹਾਂ
ਬਾਕੀ ਆਪਾਂ ਨਹੀਂ ਬੋਲਦੇ ਪਏ, ਉਹ ਆਪ ਹੀ ਦੱਸਣ ਦਾ ਹੀ ਹੈ।
ਬਿਲਕੁਲ ਜੀ ਬਿਲਕੁਲ।
ਆਹ ਵੇਖੋ ਦੋਸਤੋ, ਪੱਟਾਂ ਦੇ ਸੰਨ ਤੋਂ ਵੀ ਜਿਹੜਾ ਆਰਡਰ ਆ ਉਹ ਬਾਹਰ ਨੂੰ ਹੋਇਆ ਫਿਰਦਾ ਤੇ 24 ਵੀਰਾਂ ਦਾ ਹੈਗਾ, ਪਰ 20 ਦਾ ਜਿਹੜਾ ਮੰਨ ਕੇ ਤੁਸੀਂ ਸੌਦਾ ਕਰਿਓ। ਸੂਆ ਦੂਜਾ ਹੀ ਹੈ ਜੀ?
ਸੂਆ ਦੂਜਾ। ਇਹ ਸਾਨੂੰ ਪਹਿਲਾਂ ਦੱਸਿਆ ਸੀ, ਪਰ ਉਹ ਕਹਿੰਦੇ ਵੀ ਸੂਆ ਨਹੀਂ, ਦੂਜਾ ਹੀ ਹੈ ਜੀ।
ਦੂਜਾ ਸੂਆ।
ਸਾਨੂੰ ਕਹਿੰਦੇ ਸੀ ਵੀ ਮਤਲਬ ਪਹਿਲਾ ਵਾ, ਪਰ ਆਪਾਂ ਨਹੀਂ ਮੰਨਦੇ ਹਾਂ, ਪਰ ਆਪਾਂ ਦੂਜਾ ਹੀ ਕਵਾਂਗੇ।
ਠੀਕ ਆ। ਆਤਨ ਖੋਲ੍ਹਣ ਤੋਂ ਪਹਿਲਾਂ ਇੱਕ ਵਾਰੀ ਜਿਹੜਾ ਮੁੱਲ ਭਰਾ ਦੱਸ ਦੀ ਜਾਂਦਾ।
ਮੁੱਲ ਇਹਦਾ ਵੀ ਬਾਬੇ 85,000 ਰੁਪਏ ਕਰਦੇ ਜੀ ਵੱਛੀ ਦਾ।
ਅੱਛਾ ਜੀ।
ਹਾਂਜੀ, ਤੇ ਜੋ ਮਾਨਤਾਨ ਉਹ ਜ਼ਰੂਰ ਕਰਾਂਗੇ ਆਪਾਂ, ਜਿੱਥੋਂ ਜਿੰਨਾ ਵੱਧ ਤੋਂ ਵੱਧ ਜਿੰਨਾ ਹੈਗਾ ਓਨਾ ਕਰਾਂਗੇ ਆਪਾਂ।
ਮੈਂ ਠੀਕ ਹੈ ਜੀ, ਜ਼ਰੂਰ ਜੀ।
ਹਾਂਜੀ।
ਲਓ ਵੀ ਦੋਸਤੋ, 85,000 ਹੀ ਇਸ ਵੈੜ ਦੀ ਜਿਹੜੀ ਡਿਮਾਂਡ ਆ, ਠੀਕ ਆ। ਖੋਲ੍ਹੀਏ ਨਿਤਿਨ ਵੀਰ, ਖੋਲੋ। ਲਓ ਵੀ ਮਿੱਤਰੋ, ਆਹ ਕਰੋ ਚੈੱਕ ਹਵਾਨਾ ਲੇਵਾ, ਠੀਕ ਆ। ਲਓ ਵੀ ਦੋਸਤੋ, ਠੀਕ ਆ, ਠੀਕ ਆ। ਡਿਮਾਂਡ ਜਿਹੜੀ ਬੇਸ਼ੱਕ ਦੋਸਤੋ ਤੁਸੀਂ ਇਹ ਨਾ ਸਮਝੋ ਵੀ ਕਰੜਾ ਕੰਮ, ਵੀ ਕੰਮ ਜ਼ਰੂਰ ਕਰੜਾ, ਪਰ ਪਸ਼ੂ ਇੱਕ ਵਾਰੀ ਜ਼ਰੂਰ ਇੱਕ ਵਾਰੀ ਇੱਥੇ ਆ ਕੇ ਵੇਖ ਲਿਓ, ਅੱਖੀਂ ਕੱਢ ਲਿਓ ਪਸ਼ੂ, ਨਿਗਾਹ ਮਾਰ ਲਿਓ। ਜੇਕਰ ਇੰਨੇ ਵਾਲੀ ਚੀਜ਼ ਲੱਗੀ ਤਾਂ ਸੌਦਾ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਜੇਕਰ ਇਹਨੇ ਜਿੰਨੀ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਇੰਨੀ ਵਾਲੀ ਉਮੀਦ ਤਾਂ ਤੁਹਾਨੂੰ ਨਾ ਹੋਈ ਵੀ ਇੱਥੇ ਵਿਜ਼ਿਟ ਕਰਕੇ ਵੀ, ਪਹੁੰਚ ਕਰਕੇ ਵੀ, ਬੇਸ਼ੱਕ ਹੋਰ ਵੀ ਵਹਿੜਾਂ ਹੈਗੀਆਂ ਨੇ, ਹੌਲੇ ਰੇਟ ਵਾਲੀ ਵੀ ਖਰੀਦ ਲਿਓ, ਪਰ ਘੱਟੋ ਘੱਟ ਵੀ ਜਿੰਨੀ ਇਹ ਮਿਲਕਿੰਗ ਕਰਵਾਉਣ ਡਈਆਂ ਨੇ ਅੱਜ ਥੋੜ੍ਹੇ ਥੋੜ੍ਹੇ ਦਿਨਾਂ ਦੇ ਦੌਰਾਨ, ਉਹਨੀ ਤੁਸੀਂ ਵੈਰੀਫਾਈ ਕਰਨੀ ਆ ਘਰੇ ਚੁਆਈ ਕਰਕੇ।
ਦੁੱਧ ਇਹ ਵੀ 27-28 ਕਿਲੋ ਖੁੱਲ੍ਹਾ ਦਊਗੀ।
ਠੀਕ ਹੈ ਜੀ।
ਚੰਗੀ ਕੋਈ ਸੇਵਾ ਵਾਲਾ ਲੈ ਜਾਂਦਾ ਹੈ। ਜੇ ਇਸ ਟਾਈਮ 24 ਕਿਲੋ ਤਿਆਰ ਹੈ, ਮੈਂ 20 ਨਾਲ ਸੌਦਾ ਕਰਨਾ ਤੇ 2-3 ਕਿਲੋ ਮਾਮੂਲੀ ਗੱਲ ਹੈ, ਵਧੂਗੀ, ਘਟਦੀ ਨਹੀਂ, ਘਟੂਗੀ ਕਦੀ ਨਹੀਂ, ਕਿਉਂਕਿ ਇਹਨਾਂ ਗਰਮੀ ਮਨਾਉਣੀ ਨਹੀਂ ਹੈ ਕੋਈ ਵੀ।
ਹਾਂਜੀ,
ਗਰਮੀ ਕੋਈ ਵੀ ਖਲੋਤੀ, ਕੋਈ ਵੜ ਗਰਮੀ ਮਨਾਉਣ ਵਾਲੀ ਨਹੀਂ।
ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਠੀਕ ਆ। ਇਸ ਤੋਂ ਬਾਅਦ ਭਾਈ ਨਿਤਿਨ ਅੱਗੇ ਚੱਲੀਏ, ਅੱਗੇ ਵਹਿੜਾਂ ਵਿਕਾਊ ਇਹ ਦੋਵੇਂ ਵੀ?
ਹਾਂਜੀ, ਇਹ ਵੀ ਬਹੁਤ ਦੋਵੇਂ।
ਠੀਕ ਹੈ ਜੀ। ਇਹ ਬਲੈਕ ਰੰਗ ਚ ਆ ਗਈ ਭਰਾ, ਆਹ ਕਰੋ ਚੈੱਕ ਜੀ, ਠੀਕ ਆ।
ਹਾਂਜੀ,
ਕਾਲੇ ਰੰਗ ਦੇ ਵਿੱਚ ਵਹਿੜ ਆ ਤੇ ਸੂਆ ਪਹਿਲਾਂ ਕਿ ਦੂਜੀ ਆ ਜੀ?
ਸੂਆ ਪਹਿਲਾ ਹੈ।
ਪਹਿਲਾਂ ਨੇ?
ਹਾਂਜੀ,
ਅੱਛਾ ਜੀ, ਪਹਿਲਾ ਸੂਆ, ਬੱਚਾ ਥੱਲੇ? ਬੱਚਾ ਬੱਚੀ?
ਬੱਚਾ ਹੈ।
ਬੱਚਾ ਥੱਲੇ, ਮੇਲ ਕਾਫ ਆ। ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ?
ਇਹਨੂੰ ਸੂਈ ਨੂੰ 5-6, ਛੇਵਾਂ ਕੁ ਦਿਨ ਹੀ ਇਹਨੂੰ ਵੀ ਸੂਈ ਨੂੰ।
6-7 ਦਿਨ, ਹਫਤਾ ਮੰਨੀਏ ਨਾ?
ਨਹੀਂ, ਹਫਤਾ ਮੰਨ ਸਕਦੇ, ਕਿਉਂਕਿ ਇਹ ਸੂਈ ਮਸਾਂ 31 ਤਰੀਕ ਨੂੰ ਸੂਈ ਹੈ।
31 ਨੂੰ ਸੂਈ ਆ।
31 ਨੂੰ ਸੂਈ ਹੈ।
ਹਾਂ, ਠੀਕ ਆ। ਓਕੇ ਨਿਤਿਨ ਵੀਰੇ, ਹੁਣ 6-7 ਦਿਨਾਂ ਦੀ ਸੂਈ ਦਾ ਕਿੰਨਾ ਕੁ ਥੱਲੇ ਹਾਜ਼ਰ ਆ?
14 ਕਿਲੋ ਦੁੱਧ ਤਿਆਰ ਹੈ ਨੈਟ।
ਬਿਲਕੁਲ ਹੈ
ਹਾਂਜੀ, ਤੇ ਆਪਾਂ 13 ਕਿਲੋ ਦਾ ਸੌਦਾ ਕਰਾਂਗੇ, ਜਿੰਨਾ ਵੀ ਕਰਾਂਗੇ।
13 ਕਿਲੋਆਂ ਦਾ ਜੀ।
13 ਕਿਲੋ ਜਰਸੀ ਨਾਲ ਕਰਾਓ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਠੀਕ ਆ। ਆਪਾਂ ਨਾਲ ਹੀ ਬਾਹਰ ਕੱਢ ਲੈਂਦੇ ਇਹਨੂੰ, ਨਾਲ ਹੀ ਤੋਰ ਲੈਂਦੇ ਹਾਂ ਤੇ ਨਾਲ ਹੀ ਤਸੱਲੀ ਨਾਲ ਤੁਹਾਨੂੰ ਜਿਹੜਾ ਹਵਾਨਾ ਹੈਗਾ ਉਹ ਦਿਖਾ ਦਿੰਦੇ ਹਾਂ।
ਥਣ ਬਹੁਤ ਸੋਹਣਾ ਲੱਗਾ ਨੂੰ।
ਓਕੇ ਜੀ। ਠੀਕ ਆ। ਬਾਕੀ ਨਿਤਿਨ ਬਾਈ, ਇੱਕ ਸਾਰੇ ਭਰਾਵਾਂ ਨੂੰ A to Z ਦੱਸ ਦਿਓ ਵੀ ਚੁਆਈਆਂ ਤੁਸੀਂ ਸਾਰੇ ਵਹਿੜਾਂ ਦੀਆਂ ਕੀਤੀਆਂ ਨੇ।
ਹਾਂਜੀ।
ਇੱਕ ਨਹੀਂ, ਦੋ ਨਹੀਂ, ਮੰਨ ਲਓ ਕਿ ਕਿੰਨੇ ਕਿੰਨੇ ਦਿਨ ਆਪਾਂ ਚੁਆਈਆਂ ਕਰ ਚੁੱਕੇ ਹਾਂ, 5-5 7-7 ਦਿਨ।
ਜਿਹੜੀ ਪਹਿਲੇ ਨੰਬਰ ਤੇ ਵਿਖਾਈ ਆ, ਉਹਦੀ ਅੱਜ ਦੂਜੇ ਦਿਨ ਦੀ ਚਵਾਈ ਆ।
ਹਾਂਜੀ। ਹਾਂਜੀ।
ਜਿਹੜੀ 2 ਨੰਬਰ ਤੇ ਖਲੋਤੀ ਵੱਡੀ ਕਾਲੀ, ਉਹ ਇਹ ਤੁਹਾਡੇ ਅੱਗੇ ਅੱਗੇ ਆਈ ਆ।
ਹਾਂਜੀ। ਹਾਂ।
3 ਨੰਬਰ ਤੇ ਜਿਹੜੀ, ਉਹ ਆਪਣੇ ਕੋਲ ਪਰਸੋਂ ਰਾਤੀ ਆਈ ਆ।
ਹੂੰ।
ਦੋ ਤਿੰਨ ਡੰਗ ਚਵਾਈ ਉਹਦੀ ਹੋ ਗਈ ਆ। ਇਹਦੀ ਆਪਾਂ ਮਤਲਬ ਇਹਦੀ ਆਪਾਂ ਹੀ ਕੀਤੀ ਚਵਾਈ, ਆਪਣੇ ਕੋਲ ਹੀ ਸੂਈ ਆ ਜਿਹੜੀ।
ਹਾਂਜੀ।
ਇਹ ਜਿਹੜੀ ਪਹਿਲਾਂ ਵਿਖਾਈ ਆ।
ਹਾਂ।
ਤੇ ਆ ਵੀ ਆਪਣੇ ਕੋਲ ਪਰਸੋਂ ਆਈ ਆ।
ਹਾਂਜੀ।
ਤੇ ਇਹਦੀ ਹਿਸਾਬ ਨਾਲ ਚਵਾਈ ਕੀਤੀ, ਮਤਲਬ ਦੋ ਦੋ ਕੁ ਦਿਨ ਇਹਦੀ ਕੀਤੀ ਅਜੇ।
ਮਤਲਬ ਨਿਤਿਨ ਬਾਈ, ਐਂ ਗੱਲ ਵੀ ਪੂਰਾ ਨਿਚੋੜ ਕੱਢਦੇ ਵੀ ਚੁਆਈਆਂ, ਮਤਲਬ ਕਿ ਬੈਸਟ ਆ, ਵੀਰ ਕੋਈ ਅੱਖਾਂ ਮੀਚ ਕੇ ਵੀ ਸੌਦਾ ਕਰ ਸਕਦਾ।
ਥਣ ਵਧੇ ਘਟੇ ਦਾ ਭੂਰ ਛਾਣ ਦੀ ਇੱਥੇ ਆਪਣੀ ਜ਼ਿੰਮੇਵਾਰੀ ਹੋਊਗੀ।
ਹਾਂਜੀ। ਹਾਂਜੀ।
ਜ਼ਿੰਮੇਵਾਰੀ ਸਿਰਫ ਮੇਰੇ ਘਰ ਤੱਕ ਦੀ ਹੋਊ। ਮੰਨ ਲਓ ਮੈਂ ਦੁੱਧ ਦੀ ਗਰੰਟੀ ਦੇ ਦੇਣਾ, ਮੈਂ ਆਪਦੇ ਘਰ ਤੱਕ ਦੀ ਕਹਿੰਦਾ, ਮੈਂ ਦੋਵੇਂ ਟਾਈਮ ਚਵਾ ਕੇ ਦੇ ਦੂੰਗਾ।
ਹਾਂਜੀ। ਹੂੰ।
ਕਿਸੇ ਦੇ ਘਰ ਤੱਕ ਦੀ ਆਪਾਂ ਗਰੰਟੀ ਨਹੀਂ ਭਰ ਸਕਦੇ ਭਾਜੀ। ਠੀਕ ਹੈ ਜੀ।
ਬਿਲਕੁਲ ਜੀ, ਚਲੋ ਉਹ ਤਾਂ ਹੁੰਦੀ ਵੀ ਨਹੀਂ ਵੀਰੇ।
ਹਾਂਜੀ।
ਹਨਾ, ਇੱਥੋਂ ਜਦੋਂ ਆਪਣਾ ਵੀਰ ਕੋਈ ਗੇਟ ਘਰੇ ਆ ਗਿਆ ਨਾ, ਇੱਥੇ ਵੜ ਗਿਆ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਵੀ ਕੋਈ ਨਹੀਂ
ਬਿਲਕੁਲ। ਉਹਦੀ ਤਸੱਲੀ ਹੋਊਗੀ ਤੇ ਆਪਦਾ ਜਾਨਵਰ ਲੈ ਕੇ ਜਾ ਸਕਦਾ, ਨਹੀਂ ਹੋਊਗੀ ਤੇ ਛੱਡ ਕੇ ਜਾ ਸਕਦਾ।
ਜਾ ਸਕਦਾ।
ਬਿਲਕੁਲ ਜੀ।
ਲਓ ਵੀ ਦੋਸਤੋ, ਇਹ ਜ਼ਰੂਰ ਤੁਸੀਂ ਨੋਟ ਕਰ ਲਿਆ ਕਰੋ। ਆ ਜਿਹੜੀ ਇਹਦਾ ਮੁੱਲ ਰਹਿ ਗਿਆ ਸੀ, ਕਿੰਨਾ ਸੀ ਬਾਈ?
ਇਹਦਾ ਮੁੱਲ ਬਾਬਾ ਜੀ 53,000 ਰੁਪਇਆ ਕਰਦੇ ਆ ਤੇ 50,000 ਦੀ ਵੱਛੀ ਦੇ ਦਾਂਗੇ ਵੀ।
53 ਜੀ। ਠੀਕ ਹੈ ਜੀ।
ਹਾਂਜੀ।
ਲੈ ਤੇ ਜਿਹੜਾ ਦੋਸਤੋ 50,000 ਆ, ਠੀਕ ਹੈ, 53,000 ਡਿਮਾਂਡ ਆ, ਜ਼ਰੂਰ ਧਿਆਨ 'ਚ ਰੱਖ ਲਿਓ। ਇੱਕ ਜਿਹੜੀ ਲਾਸਟ ਤੇ ਆਪਾਂ ਤੁਹਾਨੂੰ ਵੈੜ ਦਿਖਾਉਣੀ ਹੈ, HF ਵੈੜ ਹੈਗੀ ਆ, ਫੁੱਲ ਹਾਈਟ, ਕੱਦ ਵੱਡੇ ਦੀ ਹੈਗੀ ਆ। ਇਹ ਵੀ ਨਿਤਿਨ ਬਾਈ ਦੱਸਦੇ ਵੀ ਸੂਈ ਕਿੰਨੇ ਕੁ ਦਿਨ ਹੋਏ ਨੇ।
ਇਹਨੂੰ ਸੂਈ ਨੂੰ ਬਾਬਾ ਜੀ 1 ਮਹੀਨਾ ਕੋਈ 15 ਦਿਨ ਹੋ ਗਏ, ਡੇਢ ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ।
ਪਹਿਲਾ ਸੂਆ, ਚਾਰ ਦੰਦ ਆ, 12 ਕਿਲੋ ਦੁੱਧ ਨੈਟ ਤਿਆਰ ਹੈ।
ਹਾਂਜੀ। ਠੀਕ ਆ।
10 ਕਿਲੋ ਨਾਲ ਸੌਦਾ ਇਹਦਾ ਕਰਾਂਗੇ ਆਪਾਂ।
ਠੀਕ ਹੈ ਜੀ। 10 ਕਿਲੋਆਂ ਦਾ ਜੀ?
ਹਾਂਜੀ।
ਠੀਕ ਆ, 10 ਕਿਲੋਆਂ ਦਾ। ਮਗਰ ਵੱਛਾ ਜੀ?
ਮਗਰ ਵੱਛੀ ਆ।
ਵੱਛੀ ਆ। ਮਹੀਨਾ ਕੁ ਹੋ ਗਿਆ ਸੂਈ ਦੱਸਿਆ?
ਇਹ ਨਹੀਂ, 1 ਮਹੀਨਾ 15 ਦਿਨ, ਡੇਢ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ।
ਡੇਢ ਮਹੀਨਾ ਹਨਾ?
ਹਾਂਜੀ, ਆਹ ਵੱਛੀ ਇਹਦੀ।
ਡੇਢ ਮਹੀਨਾ। ਠੀਕ ਆ, ਵੱਛੀ ਆ ਤੁਹਾਡੇ ਸਾਹਮਣੇ ਦੋਸਤੋ, ਬਿਲਕੁਲ ਤੁਸੀਂ ਮੰਨ ਸਕਦੇ ਹੋ, ਡੇਢ ਮਹੀਨਾ ਮੰਨ ਲਓ, ਠੀਕ ਆ ਜੀ, 1.75 ਮੰਨ ਲਓ ਜਾਂ ਮਹੀਨਾ ਮੰਨ ਲਓ। ਇੱਥੇ ਕੀ ਹੈਗਾ, ਆਹ ਵੇਖੋ ਜੀ।
ਵੱਛੀ ਵੀ ਜਾਤ ਨਸਲ ਵਾਲੀ ਐਰ ਸ਼ਹਿਰ ਦੀ ਵੱਛੀ ਹੈ।
ਠੀਕ ਹੈ ਜੀ, ਆਹ ਵੇਖ ਸਕਦੇ ਹੋ, ਆਹ ਕੁਆਲਿਟੀ ਹੈਗੀ ਮਗਰ ਵੱਛੀ ਦੀ। ਤੇ ਆਹ ਬਿਲਕੁਲ ਤੁਹਾਡੇ ਸਾਹਮਣੇ ਵਹਿੜ ਆ, ਤੇ ਖੋਲ ਕੇ ਤੋਰ ਕੇ ਦਿਖਾ ਦੇ ਨੇ। ਥਣ ਬਿਲਕੁਲ ਮੱਝਾਂ ਵਾਲਾ ਥਣ ਲੱਗਾ ਇਹਦੇ, ਠੀਕ ਆ।
ਥਣ ਬਹੁਤ ਸੋਹਣਾ ਲੱਗਾ ਇਹਨੂੰ, ਗਿੱਠ ਗਿੱਠ ਲੰਮਾ ਥਣ ਇਹਨੂੰ।
ਜਿਹੋ ਜਿਹਾ ਨਾਰਮਲੀ ਆਪਾਂ ਮੱਝਾਂ ਦੇ ਥਣ ਵੇਖਦੇ ਹਾਂ, ਉਹੋ ਜਿਹਾ ਥਣ ਇਸ ਵਹਿੜ ਦੇ ਲੱਗਾ ਜੀ। ਸੂਆ ਪਹਿਲਾਂ ਨਹੀਂ ਸੂਈ ਨਾ ਜੀ ਇਹ ਵੀ?
ਪਹਿਲਾ ਸੂਆ। ਆ ਲਓ ਜੀ, ਆ ਲਓ।
ਠੀਕ ਹੈ ਜੀ।
ਸੰਧੂ ਸਾਹਿਬ, ਫੇਸ ਕੁਆਲਿਟੀ ਚੈੱਕ ਕਰਾਓ ਜੀ। ਬਹੁਤ ਜ਼ਿਆਦਾ ਸੋਹਣੀ ਹੈ ਇਹਦੀ।
ਆਹ ਵੇਖੋ ਭਰਾਵੋ, ਠੀਕ ਆ, ਛੋਟਾ ਜਿਹਾ ਸਮਾਲ ਸਾਈਜ਼ ਆ, ਕੰਨ ਹੈਗਾ। ਆਹ ਫੇਸ ਕੁਆਲਿਟੀ ਜੇ ਤੇ ਆਹ ਬਾਡੀ ਬਣਤਰ ਹੈਗੀ। ਪੂਰਾ ਜਿਹੜਾ ਦੋਸਤੋ ਸਰੀਰਕ ਸਟਰਕਚਰ ਆ, ਉਹ ਤੁਹਾਡੇ ਸਾਹਮਣੇ ਆ। ਚਾਲ ਢਾਲ ਵੇਖ ਸਕਦੇ ਹੋ, ਹਵਾਨਾ ਵੇਖ ਲਓ, ਪੱਧਰ ਥਣ ਦੇ ਵਾ। ਥਣ ਦੀ ਲੰਬਾਈ ਸੋਹਣੀ ਹੈਗੀ ਆ ਵੀ ਲੰਬਾਈ ਬਿਲਕੁਲ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਮੱਝਾਂ ਜਾਂ ਜਿਹੜਾ ਦੋਸਤੋ ਥਣ ਲੱਗਾ। ਠੀਕ ਆ, 10 ਕਿਲੋ ਤੁਸੀਂ ਮੰਨ ਕੇ ਜਿਹੜਾ ਸੌਦਾ ਕਰਿਓ, 10 ਕਿਲੋ ਦੀ ਚਵਾਈ ਵੀਰ ਕਰਾਊਗਾ, ਤੁਸੀਂ ਕਰਕੇ ਆਪਦਾ ਜਿਹੜਾ ਸੌਦਾ ਕਰ ਸਕਦੇ ਹੋ।
ਉਹ ਤਾਂ 12 ਕਿਲੋ ਨੈਟ ਤਿਆਰ ਆ। ਹੁਣ ਸੌਦਾ ਕਰਾਂਗੇ ਕੱਲ ਨੂੰ ਜੇ ਕੋਈ ਵੀਰ ਠੰਡੀ ਹੈ, ਮਤਲਬ ਥੱਲੇ ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ।
ਅੱਛਾ ਜੀ।
ਆਪਾਂ ਨਹੀਂ ਛੱਡਦੇ, ਐਵੇਂ ਝੂਠ ਮਾਰੀਏ ਤੁਹਾਨੂੰ।
ਹਾਂਜੀ।
ਠੀਕ ਹੈ ਜੀ, ਤੇ ਠੰਡੀ ਸੀ ਪੂਰੀ ਆ, ਆਪਾਂ ਕਿੰਨਾ ਚੋਲੇ ਦੀ ਪਹਾੜੇ ਦੇ ਵੀ ਨਹੀਂ ਹੈ, ਚੋਲੇ ਦੀ।
ਅੱਛਾ ਨਿਤਿਨ ਵੀਰੇ, ਨੰਬਰ ਦੱਸ ਦਿਓ ਆਪਣੇ ਜੀ।
ਨੰਬਰ ਆਪਣਾ 98768 84460।
ਹਾਂਜੀ।
ਕੋਈ ਵੀਰ ਭਰਾ ਦੂਰੋਂ ਨੇੜੇ ਆ ਕੇ ਜੇ ਕਹਿ ਦਿੰਦਾ ਵੀ ਆਪਾਂ ਸਾਈ ਬਿਆਨਾ ਪਾ ਦਿੰਦਾ, ਠੀਕ ਹੈ ਜੀ, ਉਹ ਤੇ ਚਲੋ ਉਹਦੇ ਉਹਨਾਂ ਨੇ ਆਪਦੀ ਸਮਝਣਾ ਪਾਉਣੀ ਹੁੰਦੀ ਹੈ, ਪਾ ਵੀ ਦਿੰਦੇ ਆ।
ਹਾਂ। ਹੂੰ। ਹਾਂਜੀ।
ਚਲੋ ਗਈਆਂ ਵੀ ਆਨਲਾਈਨ ਵੀ ਗਈਆਂ ਵਾ, ਪਰ ਜੇ ਕੋਈ ਇੱਥੇ ਆ ਕੇ ਵੀਰ ਭਰਾ ਤਸੱਲੀ ਕਰੇ ਨਾ, ਉਹਦੇ ਨਾਲ ਦੀ ਰੀਸ ਕੋਈ ਨਹੀਂ, ਕਿਉਂਕਿ ਇਸ ਤੋਂ ਆਪਣਾ ਫਿਰ ਉਲਾਂਭੇ ਵਾਲੀ ਕੋਈ ਗੱਲ ਨਹੀਂ ਨਾ ਰਹਿ ਜਾਂਦੀ ਉਸ ਤੋਂ ਬਾਅਦ ਚ।
ਬਿਲਕੁਲ ਜੀ ਬਿਲਕੁਲ।
ਤਸੱਲੀ ਆਪਦੀ ਚਾਹੇ ਦੋਵੇਂ ਟਾਈਮ ਕਰ ਲੈ, ਤਿੰਨੇ ਟਾਈਮ ਕਰ ਲੈ, ਕੋਈ ਵੀ ਕਰ ਸਕਦਾ।
ਬਿਲਕੁਲ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।